ਮਾਨਯੋਗ ਸੀਐਮ ਸਾਹਿਬ ਵੱਲੋਂ ਚਲਾਈ ਹੋਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਡੀਜੀਪੀ ਸਾਹਿਬ ਦੇ ਆਏ ਹੋਏ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਡੇ ਐਸਐਸਪੀ ਸਰਫਰਾਜ਼ ਜੀ ਆਲਮ ਵੱਲੋਂ ਕੀਤੇ ਹੋਏ ਪਲਾਨ ਦੇ ਮੁਤਾਬਕ ਅੱਜ ਅਸੀਂ ਭਦੌੜ ਦੇ ਵਿੱਚ ਗੁਰਸਾਹਿਬ ਸਿੰਘ ਦਾ ਇਹ ਘਰ ਹੈ, ਜਿਹੜਾ ਕਿ ਇਹ ਕਈ ਕੇਸਾਂ ਦੇ ਵਿੱਚ ਰਜਿਸਟਰਡ ਹੋਏ ਹੋਏ ਸੀਗੇ, ਜਿਹਦੇ ਸਜ਼ਾ ਯਾਫਤਾ ਹੈ। ਔਰ ਇਸ ਦੇ ਵਿੱਚ ਜਿਹੜੇ ਸਾਡੇ ਜੇਈ ਸਾਹਿਬ ਨੇ ਨਗਰ ਨਿਗਮ ਦੇ, ਉਹਨਾਂ ਵੱਲੋਂ ਜਿਹੜਾ ਇਹ ਨਿਸ਼ਾਨਦੇਹੀ ਤੇ ਜਿਹੜਾ ਇਹ ਇਲੀਗਲ ਕੰਸਟਰਕਸ਼ਨ ਹੋਈ ਸੀ, ਉਸ ਦਾ ਇਹ ਡੈਮੋਲੀਸ਼ਨ ਹੈ। ਇਹ ਅਗਾਂਹ ਵੀ ਇਹ ਸਾਡਾ ਦਸਵਾਂ ਡੈਮੋਲੀਸ਼ਨ ਹੈਗਾ ਬਰਨਾਲਾ ਡਿਸਟ੍ਰਿਕਟ ਦਾ, ਕਿਉਂਕਿ ਇਹ ਸਰਕਾਰ ਵੱਲੋਂ ਜਿਹੜੀ ਇਹ ਮੁਹਿੰਮ ਹੈ ਨਸ਼ੇ ਵਿਰੁੱਧ ਦੇ, ਜਿਹੜੇ ਬੰਦੇ ਗਲਤ ਤਰੀਕੇ ਨਾਲ ਕੰਮ ਕਰ ਰਹੇ ਸੀਗੇ ਉਹਨਾਂ ਦੇ ਖਿਲਾਫ ਸਖਤੀ ਨਾਲ ਨਿਪਟਿਆ ਜਾ ਰਿਹਾ, ਇਹ ਉਸ ਦਾ ਹੀ ਇੱਕ ਹਿੱਸਾ ਹੈ।
ਇਹ ਸਾਰੇ ਇਹਦੇ ਕਿਹੜੇ ਕਿਹੜੇ ਪਰਚੇ ਇਹਦੇ ਖਿਲਾਫ ਹੈਗੇ ਆ?
ਕਾਰਵਾਈ ਤੁਹਾਡੀ ਅੱਗੇ ਕਿੰਨਾ?
ਕੀ ਕੀ ਰਿਕਵਰੀ ਹੋ ਚੁੱਕਿਆ ਜੀ, ਬੰਦਾ ਜਿਹੜਾ ਸਜ਼ਾ ਯਾਫਤਾ ਹੋ ਚੁੱਕਿਆ ਹੈ ਮਸਲਿਆਂ ਦੇ ਵਿੱਚ?
ਇਹ ਮਤਲਬ ਇਹਦੇ ਤੇ ਇੱਕ ਲੁੱਟ ਖੋਹ ਦਾ ਪਰਚਾ ਹੈਗਾ, ਇੱਕ ਐਨਡੀ ਦਾ ਹੈਗਾ ਪਰਚਾ, ਉਹ ਜਿਹੜੇ ਦੋਨਾਂ ਦੇ ਵਿੱਚ ਸਜ਼ਾ ਹੋਈ ਹੋਈ ਇਹਨੂੰ, ਤੇ ਉਸ ਦੇ ਤਹਿਤ ਇਹ ਜਿਹੜਾ ਸਾਰਾ ਆਇਆ ਸੀ ਧਿਆਨ ਦੇ ਵਿੱਚ ਇਧਰੋਂ ਨਗਰ ਨਿਗਮ ਵੱਲੋਂ ਜਿਹੜਾ ਨਿਸ਼ਾਨਦੇਹੀ ਤੇ ਉਹਦੇ ਹਿਸਾਬ ਜਿਹੜਾ ਹੁੰਦਾ ਇਹ ਕਾਰਵਾਈ ਹੋ ਰਹੀ ਹੈ।
ਇਹ ਸਰ ਜਿਹੜੀ ਜਿਹੜੀ ਐਨਡੀ ਦੀ ਕਾਰਵਾਈ ਹੋਈ ਹੈ, ਕੋਈ ਹੈਵੀ ਰਿਕਵਰੀ ਹੈ ਇਹਦੇ ਖਿਲਾਫ ਜਾਂ ਕੋਈ?
ਸਰ, ਅੱਗੇ ਤੋਂ ਵੀ ਤੁਹਾਡੀ ਇਹ ਲਗਾਤਾਰ ਚੱਲੂ ਕਾਰਵਾਈ ਹੈ ਕਿ ਨਹੀਂ?
ਹਾਂਜੀ ਹਾਂਜੀ ਬਿਲਕੁਲ, ਅੱਗੇ ਵੀ ਚੱਲਦੀ ਰਹੂਗੀ ਜੀ ਕਾਰਵਾਈ ਇਸ ਤਰ੍ਹਾਂ ਦੀ।
ਹੂੰ।
ਕੋਈ ਵੀ ਹੋਰ ਵੀ ਧਿਆਨ ਚ ਆਏਗਾ, ਉਹ ਸਾਰੇ ਲਿਸਟਡ ਬਣ ਰਹੇ ਨੇ ਤੇ ਉਹਨਾਂ ਦੇ ਖਿਲਾਫ ਸਖਤੀ ਨਾਲ ਨਿਪਟਿਆ ਜਾਊਗਾ।
ਤੇ ਸਰ ਗਾਹਾਂ ਵਾਲੀ ਕਾਰਵਾਈ ਕੀ ਰਹੂਗੀ ਜੀ ਤੋਂ ਬਾਅਦ ਚ, ਢਾਉਣ ਤੋਂ ਬਾਅਦ ਚ ਤੁਹਾਡੇ ਵੱਲੋਂ ਜੀ?
ਜੇ ਸਾਡਾ ਸਿੱਧਾ ਜਿਹਾ ਇੱਕ ਮੈਸੇਜ ਹੈ ਸਾਰਿਆਂ ਨੂੰ ਕਿ ਇਹ ਮੁਹਿੰਮ ਜਿਹੜੀ ਚੱਲ ਰਹੀ ਹੈ ਇਹ ਉਹਨਾਂ ਬੱਚਿਆਂ ਵਾਸਤੇ ਵੀ ਹੈ ਜਿਹੜੇ ਗਲਤ ਰਾਹ ਪੈ ਗਏ ਨੇ, ਉਹਨਾਂ ਨੂੰ ਸਿੱਧੇ ਰਾਹ ਆਉਣ ਦਾ ਇੱਕ ਬੜਾ ਸੁਨਹਿਰੀ ਮੌਕਾ ਹੈ, ਕਿਉਂਕਿ ਸਾਡੇ ਸਰਕਾਰ ਵੱਲੋਂ ਉਹਨਾਂ ਨੂੰ ਹੈਲਪ, ਹਰ ਤਰ੍ਹਾਂ ਦੀ ਹੈਲਪ ਕੀਤੀ ਜਾ ਰਹੀ ਹੈ।
ਹੋਰ ਹੂੰ ਹੂੰ
ਸਾਡੇ ਡਿਪਾਰਟਮੈਂਟ ਵੱਲੋਂ, ਡੀਸੀ ਡਿਪਾਰਟਮੈਂਟ ਵੱਲੋਂ, ਪ੍ਰਸ਼ਾਸਨ ਪੂਰੇ ਵੱਲੋਂ ਪੁਰਜ਼ੋਰ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕੀਤੀ। ਜਿਹੜੇ ਬੰਦਾ ਦਿਲੋਂ, ਸੱਚੇ ਦਿਲੋਂ ਤੈਅ ਕਰਕੇ ਆ ਜਾਵੇ ਮੈਂ ਨਸ਼ਾ ਛੱਡਣਾ, ਤਾਂ ਉਹਦੇ ਨਾਲ ਸਾਰਾ ਪ੍ਰਸ਼ਾਸਨ ਖੜਾ, ਉਹਦੇ ਲਈ ਇੱਕ ਸੁਨਹਿਰੀ ਮੌਕਾ ਹੈ।
ਜਿਵੇਂ ਸਰ ਜਿਵੇਂ ਹੁਣ ਤਾਂ ਜਿਵੇਂ ਯੂਥ ਆ ਜੀ, ਆਪਾਂ ਇੱਕ ਕੋਸ਼ਿਸ਼ ਚੱਲ ਰਹੀ ਹੈ ਕਿ ਉਹਨਾਂ ਨੂੰ ਵੀ ਮੁੱਖ ਧਾਰਾ ਦੇ ਵਿੱਚ ਵਾਪਸ ਲਿਆਂਦਾ ਜਾਵੇ ਜੀ, ਇਸ ਤਰ੍ਹਾਂ ਦਾ ਜਿਵੇਂ ਵਧੀਆ ਇੱਕ ਉਪਰਾਲਾ, ਚਲੋ ਵੀ ਮਾੜੇ ਪਾਸੇ ਨਾ ਜਾਣ ਜੀ ਉਹ।
ਦੇਖੋ, ਮੁਹਿੰਮ ਮੁਹਿੰਮ ਇਸੇ ਪਿੱਛੇ ਚਲਾਈ ਹੈ ਕਿ ਜਿਹੜੇ ਵੱਡੇ ਸਮਗਲਰ ਨੇ ਉਹਨਾਂ ਨੂੰ ਨੱਥ ਪੈ ਸਕੇ, ਤੇ ਜਿਹੜੇ ਛੋਟੇ ਬੱਚੇ ਸਾਡੇ ਵੀਹ, ਇੱਕੀ, ਬਾਈ ਸਾਲਾਂ ਵਾਲੇ ਖਾਸ ਤੌਰ ਤੇ ਵੀ ਉਹ ਕੁਰਾਹੇ ਪੈ ਗਏ, ਉਹਨਾਂ ਨੂੰ ਆਪਾਂ ਸਾਰੇ ਰਲ ਮਿਲ ਕੇ, ਸਮਾਜ ਦਾ ਬਣਦਾ ਫਰਜ਼, ਤੁਹਾਡਾ, ਸਾਡਾ, ਮੇਰਾ, ਸਭ ਦਾ ਫਰਜ਼ ਬਣਦਾ ਕਿ ਬੱਚੇ ਸਭ ਦੇ ਸਾਂਝੇ ਨੇ, ਜੇ ਉਹ ਕੁਰਾਹੇ ਪੈ ਗਏ ਨੇ ਉਹਨਾਂ ਨੂੰ ਸਾਫ਼ ਸ਼ੀਸ਼ਾ ਦਿਖਾ ਕੇ, ਉਹਨਾਂ ਨੂੰ ਕਾਉਂਸਲਿੰਗ ਕਰਕੇ, ਉਹਨਾਂ ਨੂੰ ਹਰ ਸੰਭਵ ਕੋਸ਼ਿਸ਼ ਕਰਕੇ ਆਪਾਂ ਨਾਲ ਜੋੜੀਏ ਤਾਂ ਕਿ ਉਹ ਵੀ ਬਚ ਸਕਣ, ਉਹਨਾਂ ਦੇ ਘਰ ਦੇ ਬਚ ਸਕਣ।
ਹੂੰ।
ਇਹੀ ਸਭ ਦਾ ਸੁਨੇਹਾ।
ਹੁਣ ਤੱਕ ਤੁਹਾਨੂੰ ਕਿੰਨੀ ਕਾਮਯਾਬੀ ਮਿਲੀ ਹੈ ਜੀ ਇਸ ਇਸ ਵਿਸ਼ੇ ਤੇ ਨਸ਼ਾ?
ਦੇਖੋ, ਤੁਹਾਡੇ ਰਾਹੀਂ ਸਾਨੂੰ ਹਮੇਸ਼ਾ ਮੈਸੇਜ ਮਿਲਦਾ, ਸਮਾਜ ਰਾਹੀਂ ਮਿਲਦਾ, ਜਦੋਂ ਦੀ ਇਹ ਮੁਹਿੰਮ ਚੱਲੀ ਹੈ ਅੱਗੇ ਤੋਂ ਕਾਫੀ ਠੱਲ ਪੈ ਚੁੱਕੀ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਹੁਣ ਅਸੀਂ ਪਿੱਛੇ ਜੇ ਕਾਫੀ ਰਿਕਵਰੀ ਕੀਤੀ ਹੈ। ਜੇ ਹੀਰੋਇਨ ਦੀ ਗੱਲ ਕਰੀਏ ਤਾਂ ਹਾਲੇ ਥੋੜ੍ਹੇ ਦਿਨ ਪਹਿਲਾਂ ਹੀ ਦੋ ਕਿਲੋ ਦੇ ਕਰੀਬ ਫੜੀ, ਉਸ ਤੋਂ ਪਹਿਲਾਂ ਇੱਕ ਕਿਲੋ ਉਨਤਾਲੀ ਗ੍ਰਾਮ ਫੜੀ। ਇਸ ਤਰ੍ਹਾਂ ਸਾਡੇ ਰੋਜ਼ ਦੇ ਅੱਜ ਦੇ ਪਿਛਲੇ ਕਾਫੀ ਸਮੇਂ ਤੁਸੀਂ ਦੇਖ ਹੀ ਰਹੇ ਹੋ ਸਾਰੇ ਹੋਣੇ ਕਿ ਕਾਫੀ ਰਿਕਵਰੀਆਂ ਜਿਹੜੀਆਂ ਹੈਵੀ ਹੋਣ ਦਾ ਕਾਰਨ ਵੀ ਇਹੀ ਹੈ ਕਿ ਸਾਡਾ ਸਾਰਿਆਂ ਦਾ ਸਖਤੀ ਨਾਲ ਉਹਨਾਂ ਨੂੰ ਪੇਸ਼ ਆਉਣਾ ਤੇ ਕਿਸੇ ਕਿਸਮ ਦੀ ਕੋਈ ਢਿੱਲ ਨਹੀਂ ਇਸ ਕੰਮ ਦੇ ਵਿੱਚ।
Okay, thank you.